ਹਾਂਜੀ ਜਗਤਪੁਰ ਸਾਹਿਬ, ਆਪਣਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਪੰਜ ਦਸੰਬਰ ਤੋਂ ਦਸ ਦਸੰਬਰ ਤੱਕ, ਉਹਦੇ ਬਾਰੇ ਦੱਸਿਓ, ਜਾਣਕਾਰੀ ਦਿਓ।
ਮਾਹੀ ਸਾਹਿਬ, ਪਿਛਲੇ ਸਾਲਾਂ ਵਾਂਗ ਇਸ ਸਾਲ ਵੀ ਛੱਬੀਵਾਂ ਸ਼ਹੀਦ ਭਗਤ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ, ਜਿਹੜਾ ਕਿ ਸਿੱਖ ਨੈਸ਼ਨਲ ਕਾਲਜ ਬੰਗਾ ਦੀ ਗਰਾਊਂਡ ਦੇ ਵਿੱਚ ਪੀਟੀ ਮਹਿੰਗਾ ਸਿੰਘ ਪਵੇਲੀਅਨ ਦੇ ਗਰਾਊਂਡ ਦੇ ਵਿੱਚ ਕਰਾਇਆ ਜਾ ਰਿਹਾ, ਤੇ ਇਸ ਦੇ ਅੱਜ ਅਸੀਂ ਜਿਹੜੇ ਆ ਅੰਤਮ ਛੂਆਂ ਇਸ ਟੂਰਨਾਮੈਂਟ ਨੂੰ ਦੇ ਰਹੇ ਹਾਂ। ਲਗਭਗ ਸਾਰੇ ਸਾਡੇ ਪ੍ਰਬੰਧ ਹੋ ਚੁੱਕੇ ਆ, ਟੀਮਾਂ ਵੀ ਸਾਰੀਆਂ ਜਿਹੜੀ ਉਹਨਾਂ ਨਾਲ ਸਾਰੀਆਂ ਨਾਲ ਸੰਪਰਕ ਹੋ ਚੁੱਕਾ ਸਾਡਾ। ਬਾਕੀ ਛੇ ਦਿਨ ਜਿਹੜਾ ਆ ਲੰਗਰ ਜਿਹੜਾ ਆ ਉਹ ਗੁਰੂ ਦਾ ਅਤੁੱਟ ਵਰਤਣਾ। ਇਹ ਇਕੱਲੇ ਸਪੋਰਟਸਮੈਨਾਂ ਲਈ ਨਹੀਂ, ਸਿਰਫ ਜਿੰਨੇ ਵੀ ਦਰਸ਼ਕ ਇੱਥੇ ਆਉਣਗੇ, ਮੈਂ ਇਲਾਕੇ ਦੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਸਾਡਾ ਜਿਹੜਾ ਇਹ ਇਸ ਵੇਲੇ ਸਾਡੇ ਇਸ ਟੂਰਨਾਮੈਂਟ ਦਾ ਤੇ ਫੁੱਟਬਾਲ ਦਾ ਬੰਗਿਆਂ ਦੇ ਵਿੱਚ ਇੱਕ ਨਾਂ ਕਾਇਮ ਕੀਤਾ ਅਸੀਂ। ਬਹੁਤ ਨੈਸ਼ਨਲ ਪੱਧਰ 'ਤੇ ਤੇ ਇੰਟਰਨੈਸ਼ਨਲ ਪੱਧਰ 'ਤੇ ਜਿਹੜੇ ਆ ਫੁੱਟਬਾਲਰ ਇਸ ਗਰਾਊਂਡ ਦੇ ਵਿੱਚੋਂ ਖੇਡ ਕੇ ਇਹ ਗਏ ਆ, ਤੇ ਇਸ ਸਾਲ ਵੀ ਇਹ ਟੂਰਨਾਮੈਂਟ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਪਿਛਲੇ ਸਾਲ ਅਸੀਂ ਇਹਦੀ ਸਿਲਵਰ ਜੁਬਲੀ ਜਿਹੜੀ ਆ ਮਨਾਈ ਆ, ਤੇ ਹੁਣ ਅਸੀਂ ਇਹ ਇੱਕ ਪਲਾਂਘ ਜਿਹੜੀ ਆ ਗੋਲਡਨ ਜੁਬਲੀ ਵੱਲ ਨੂੰ ਵੀ ਜਿਹੜੀ ਆ ਪੱਟ ਰਹੇ ਆ, ਤੇ ਇਹ ਟੂਰਨਾਮੈਂਟ ਗਾਂਹ ਤੋਂ ਗਾਂਹ ਜਿਹੜਾ ਹੋਰ ਬੁਲੰਦੀਆਂ ਨੂੰ ਛੂਹ ਰਿਹਾ। ਸਾਡੇ ਜਿਹੜੇ ਆ ਅਲੱਗ-ਅਲੱਗ ਪਿੰਡਾਂ ਤੋਂ ਜਿਹੜੇ ਆ ਡੋਨਰ ਆ ਉਹ ਬਹੁਤ ਵੱਧ ਚੜ੍ਹ ਕੇ, ਤੇ ਐਨ ਆਰ ਆਈ ਸਾਡੇ ਸੱਜਣ ਜਿਹੜੇ ਆ ਬਹੁਤ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਵਿੱਚ ਆਪਣਾ ਹਿੱਸਾ ਪਾ ਰਹੇ ਆ। ਮੈਂ ਉਹਨਾਂ ਸਾਰਿਆਂ ਦਾ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਮਝਦਾ ਬਹੁਤ ਵੱਡੀ ਫਰਾਖ ਦਿਲੀ ਆ ਉਹਨਾਂ ਦੀ, ਜਿਹੜੇ ਕਿ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਵਿੱਚ ਹਿੱਸਾ ਲੈਂਦੇ ਆ, ਤੇ ਮੈਂ ਇਹ ਉਹਨਾਂ ਨੂੰ ਇੱਥੇ ਆਉਣ ਲਈ ਸੱਦਾ ਵੀ ਦਿੰਦਾ। ਮੈਂ ਕਹਿੰਦਾ ਵੀ ਖਾਸ ਤੌਰ 'ਤੇ ਵੀ ਜਦੋਂ ਵੀ ਤੁਹਾਡਾ ਇੱਥੇ ਪੰਜਾਬ ਆਉਣ ਦਾ ਪ੍ਰੋਗਰਾਮ ਬਣਦਾ, ਖਾਸ ਤੌਰ 'ਤੇ ਇਸ ਟੂਰਨਾਮੈਂਟ ਨੂੰ ਮੱਦੇਨਜ਼ਰ ਰੱਖ ਕੇ ਇੱਥੇ ਸਰ ਸਾਡੇ ਟੂਰਨਾਮੈਂਟ ਜ਼ਰੂਰ ਆਇਆ ਕਰੋ, ਤੇ ਇਸ ਨਾਲ ਸਾਡਾ ਜਿਹੜਾ ਆ ਬਹੁਤ ਮਾਣ ਵੱਧਦਾ। ਤੇ ਬਾਕੀ ਸਾਡਾ ਜਿਹੜਾ ਟੂਰਨਾਮੈਂਟ ਦੀ ਅੰਤਮ ਸ਼ੋਅ ਅਸੀਂ ਅੱਜ ਦੇ ਦਿੱਤੀ ਆ, ਲਗਭਗ ਪੂਰੀਆਂ ਤਿਆਰੀਆਂ ਸਾਡੀਆਂ ਹੋ ਚੁੱਕੀਆਂ ਆ, ਤੇ ਮੈਂ ਸਾਰੇ ਦਰਸ਼ਕਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਵੱਧ ਤੋਂ ਵੱਧ ਚੜ੍ਹ ਕੇ ਇਸ ਟੂਰਨਾਮੈਂਟ 'ਚ ਹਿੱਸਾ ਲੈਣ।
ਇਸ ਵਾਰ ਕਿੰਨੀਆਂ ਟੀਮਾਂ ਭਾਗ ਲੈਣਗੀਆਂ ਜੀ?
ਇਸ ਸਾਲ ਅਸੀਂ ਇਸ ਟੂਰਨਾਮੈਂਟ ਵਿੱਚ ਚੌਦਾਂ ਟੀਮਾਂ ਜਿਹੜੀਆਂ ਚੋਟੀ ਦੀਆਂ, ਪੰਜਾਬ ਦੇ ਚੋਟੀ ਦੇ ਕਲੱਬ ਜਿਹੜੇ ਆ, ਉਹਦੇ ਵਿੱਚੋਂ ਚੌਦਾਂ ਟੀਮਾਂ ਅਸੀਂ ਜਿਹੜੀਆਂ ਚੁਣੀਆਂ, ਤੇ ਉਹ ਸਾਡੇ ਤੇਰਾਂ ਮੈਚ ਹੋਣਗੇ ਜਿਹੜੇ ਆ, ਤੇ ਪਹਿਲੇ ਦਿਨ ਦੋ ਮੈਚ ਤੇ ਦੋ ਦੂਜੇ ਦੋ ਦਿਨ ਅਸੀਂ ਤਿੰਨ ਤਿੰਨ ਮੈਚ ਕਰਾਵਾਂਗੇ, ਤੇ ਬਾਕੀ ਸਾਰੇ ਦਿਨ ਦੋ ਮੈਚ, ਤੇ ਲਾਸਟ ਦਿਨ ਜਿਹੜਾ ਆ ਫਾਈਨਲ ਮੈਚ ਜਿਹੜਾ ਇੱਕ ਹੋਊਗਾ। ਤੇ ਇਹ ਸਾਰੀਆਂ ਵਧੀਆ ਜਿਹੜੀਆਂ ਟੂਰਨਾਮੈਂਟ ਦੇ ਵਿੱਚ ਟੀਮਾਂ ਜਿਹੜੀਆਂ ਭਾਗ ਲੈਣ।
ਪ੍ਰਾਈਜ਼ ਕੀ ਹੋਣਗੇ ਜੀ ਇਸ ਵਾਰ ਦੇ?
ਇਸ ਸਾਲ ਪਿਛਲੇ ਸਾਲ ਵਾਂਗ ਸਾਡੇ ਪ੍ਰਾਈਜ਼ ਜਿਹੜੇ ਆ, ਪਹਿਲੀ ਜਿੱਤਣ ਵਾਲੀ ਟੀਮ ਨੂੰ ਇੱਕ ਲੱਖ ਰੁਪਈਆ ਤੇ ਜਿਹੜੀ ਦੂਜੇ ਨੰਬਰ 'ਤੇ ਟੀਮ ਰਹੂਗੀ ਉਹਨੂੰ ਪਝੱਤਰ ਹਜ਼ਾਰ ਰੁਪਈਆ। ਇਸ ਸਾਲ ਅਸੀਂ ਜਿਹੜਾ ਆ ਪਲੇਅਰਾਂ ਨੂੰ ਜਿਹੜਾ ਅਸੀਂ ਡੀ ਏ ਟੀ ਏ ਦਿੰਦੇ ਹਾਂ, ਅਤੇ ਉਹ ਇਸ ਸਾਲ ਅਸੀਂ ਇੱਕ ਹਜ਼ਾਰ ਰੁਪਇਆ ਵਧਾ ਕੇ ਛੇ ਹਜ਼ਾਰ ਤੋਂ ਸੱਤ ਹਜ਼ਾਰ ਰੁਪਈਆ ਕੀਤਾ।
ਠੀਕ ਹੈ।
ਅਤੇ ਇਹ ਸਾਰੀਆਂ ਟੀਮਾਂ ਨੂੰ ਜਿਹੜਾ ਹੈ, ਜਿਹੜੀ ਵੀ ਟੀਮ ਭਾਗ ਲਊਗੀ ਉਹਨੂੰ ਸੱਤ ਹਜ਼ਾਰ ਰੁਪਈਆ ਡੀ ਏ ਟੀ ਏ ਦਿੱਤਾ ਜਾਊ।
ਖਿਡਾਰੀਆਂ ਲਈ ਹੋਰ ਖਾਣ ਪੀਣ ਦਾ ਕੀ ਪ੍ਰਬੰਧ ਹੋਏਗਾ ਜੀ?
ਸਾਰੇ ਖਿਡਾਰੀਆਂ ਲਈ ਸਵੇਰ ਤੋਂ ਸ਼ਾਮ ਤੱਕ ਲੰਗਰ ਵੀ ਚੱਲੂਗਾ ਅਤੇ ਨਾਲ ਚਾਹ ਦਾ ਲੰਗਰ ਵੀ ਜਿਹੜਾ ਚੱਲੂਗਾ, ਟੁੱਟ ਵਰਤੂਗਾ। ਇਹ ਇਕੱਲੇ ਖਿਡਾਰੀਆਂ ਲਈ ਨਹੀਂ, ਸਾਰੇ ਦਰਸ਼ਕਾਂ ਲਈ ਵੀ ਜਿਹੜਾ ਆ ਇਹ ਲੰਗਰ ਜਿਹੜਾ ਚੱਲੇਗਾ।
ਕਾਲਜ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਜੀ?
ਕਾਲਜ ਵਾਲੇ ਸਾਡਾ ਲਗਭਗ ਸਾਰਾ ਕੰਮ ਹੀ ਉਹਨਾਂ ਦਾ ਆ, ਕਿਉਂਕਿ ਸਭ ਤੋਂ ਵੱਡੀ ਗੱਲ ਟੂਰਨਾਮੈਂਟ ਵਿੱਚ ਗਰਾਊਂਡ ਦੀ ਹੁੰਦੀ ਆ ਅਤੇ ਗਰਾਊਂਡ ਸਾਨੂੰ ਜਿਹੜੀ ਆ ਪ੍ਰੋਪਰ ਤਿਆਰ ਜਿਹੜੀ ਆ ਮਿਲਦੀ ਆ।
ਹਾਂਜੀ
ਮੈਂ ਧੰਨਵਾਦ ਕਰਦਾ ਸਰਦਾਰ ਤਰਸੇਮ ਸਿੰਘ ਭਿੰਡਰ ਹੋਣਾ ਦਾ ਅਤੇ ਉਹਨਾਂ ਦੇ ਕੋਚ ਨਾਲ ਜਿਹੜੇ ਆ ਕੁਲਦੀਪ ਸਿੰਘ ਹੋਣਾ ਦਾ, ਕਿ ਜਿਹੜੇ ਸਾਡੇ ਨੂੰ ਪੂਰਾ ਸਹਿਯੋਗ ਦੇ ਰਹੇ ਆ ਅਤੇ ਪੂਰੀ ਗਰਾਊਂਡ ਐਨ ਵਧੀਆ ਤਿਆਰ ਚੱਲ ਰਹੀ। ਮੇਰੇ ਪਿੱਛੇ ਅੱਜ ਇੰਟਰ ਕਾਲਜ ਮੈਚ ਵੀ ਚੱਲ ਰਿਹਾ ਅਤੇ ਇਹ ਦੇਖ ਰਹੇ ਆ ਤੁਸੀਂ, ਗਰਾਊਂਡਮੈਂਟ ਦੇਖ ਲਓ, ਬਿਲਕੁਲ ਤਿਆਰ ਬਰ ਤਿਆਰ ਗਰਾਊਂਡ ਆ।
ਹਾਂਜੀ ਇੱਥੇ ਖਿਡਾਰੀ ਜਿਹੜੇ ਖੇਡਣ ਆਉਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਅਤੇ ਮੈਂ ਇਹੀ ਸਮਝਦਾ ਵੀ ਜੋ ਅਸੀਂ ਇਹ ਟੂਰਨਾਮੈਂਟ ਜਿਸ ਮਕਸਦ ਨੂੰ ਲੈ ਕੇ ਸ਼ੁਰੂ ਕੀਤਾ, ਅਤੇ ਮੈਂ ਚਾਹੁੰਦਾ ਵੀ ਉਹਦੇ ਵਿੱਚ ਸਾਨੂੰ ਜਿਹੜੀ ਆ ਸਫਲਤਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡਾ ਪੰਜਾਬ ਜਿਹੜਾ ਦਿਨੋਂ ਦਿਨ ਨਸ਼ਿਆਂ ਦੇ ਵਿੱਚ ਗਰਕਦਾ ਜਾ ਰਿਹਾ ਅਤੇ ਸਾਡਾ ਮੁੱਖ ਮਸਲਾ ਇਹ ਆ ਵੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਨਸ਼ਿਆਂ ਤੋਂ ਬਚਾਉਣਾ, ਇਹ ਨਸ਼ਿਆਂ ਤੋਂ ਤਦੇ ਬਚਾਇਆ ਜਾ ਸਕਦਾ ਜੇ ਵੱਧ ਤੋਂ ਵੱਧ ਅਸੀਂ ਜਿਹੜਾ ਆ ਇਹ ਇਹਨਾਂ ਖੇਡਾਂ ਵੱਲ ਧਿਆਨ ਦੇਈਏ। ਕਿਉਂਕਿ ਜਿਹੜਾ ਮੈਂ ਸਮਝਦਾ ਅਤੇ ਸ਼ਾਮ ਦਾ ਸਮਾਂ ਜਿਹੜਾ ਹੁੰਦਾ ਨੌਜਵਾਨ ਪੀੜ੍ਹੀ ਲਈ, ਜੇ ਇਹ ਬਚਾਇਆ ਜਾ ਸਕੇ, ਇਹ ਬਚਾਇਆ ਜਾ ਸਕਦਾ ਜਿਹੜਾ ਗਰਾਊਂਡ ਵਿੱਚ ਆ ਕੇ ਜਿਹੜਾ ਆ ਇਹਨਾਂ ਖਿਡਾਰੀਆਂ ਨੂੰ ਜਿਹੜਾ ਮੈਂ ਇਹੀ ਬੇਨਤੀ ਕਰਾਂਗਾ ਵੀ ਇਕੱਲਾ ਜਿਹੜਾ ਆ ਇੰਨਾ ਨਾ ਵੀ ਤੁਸੀਂ ਟਾਈਮ 'ਤੇ ਜਿਹੜੇ ਆ ਅਤੇ ਤੁਸੀਂ ਨਸ਼ਿਆਂ ਨੂੰ ਜਿਹੜਾ ਜਦੋਂ ਤੱਕ ਆਪਣਾ ਮਨ ਨਹੀਂ, ਮੈਂ ਨਹੀਂ ਸਮਝਦਾ ਵੀ ਸਰਕਾਰਾਂ ਇਹ ਚੀਜ਼ ਨੂੰ ਰੋਕ ਸਕਦੀਆਂ ਜਦੋਂ ਤੱਕ ਸਾਡੇ ਪੇਰੈਂਟਸ ਉਹਨਾਂ ਦੇ ਬੱਚੇ ਜਿਹੜੇ ਆ ਇਹ ਮਨ ਨਹੀਂ ਬਣਾਉਂਦੇ ਵੀ ਅਸੀਂ ਇੱਧਰ ਨੂੰ ਨਹੀਂ ਧਿਆਨ ਦੇਣਾ, ਅਤੇ ਸਰਕਾਰਾਂ ਨਹੀਂ ਰੋਕ ਸਕਦੀਆਂ ਇਹ ਚੀਜ਼ ਨੂੰ।
ਰੱਬ ਨਾ ਕਰੇ ਕਿਸੇ ਖਿਡਾਰੀ ਦੇ ਕਦੀ ਕੋਈ ਸੱਟ ਚੋਟ ਲੱਗ ਜਾਵੇ, ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਵੈਸੇ ਤਾਂ ਮੈਂ ਜਾਣੀ ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਇੱਦਾਂ ਦੀ ਨੌਬਤ ਆਵੇ ਨਾ, ਪਰ ਜੇ ਵੀ ਕਿਤੇ ਛੋਟੀ ਮੋਟੀ ਜਿਹੜੀ ਸੱਟ ਲੱਗਦੀ ਉਹਦੇ ਲਈ ਸਾਡੀ ਇੱਥੇ ਪ੍ਰੋਪਰ ਜਿਹੜੀ ਆ ਟੀਮ ਹੁੰਦੀ ਆ, ਅਤੇ ਜੇ ਕੋਈ ਜ਼ਿਆਦਾ ਵੀ ਕੋਈ ਸੱਟ ਲੱਗਦੀ ਉਹ 'ਤੇ ਅਸੀਂ ਕਮੇਟੀ ਵੱਲੋਂ ਵੱਧ ਤੋਂ ਵੱਧ ਜਿਹੜੀ ਆ ਸਹਾਇਤਾ ਕਰਾਂਗੇ।
ਠੀਕ ਹੈ ਜੀ।